ਕਿਸਾਨ ਜੋ ਕਾਫੀ ਸਮੇਂ ਤੋਂ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਡੱਲੇਵਾਲ ਸਾਹਿਬ ਵੀ ਮਰਨ ਵਰਤ ਤੇ ਨੇ। ਉਹਨਾਂ ਨੇ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਅੰਨ ਦਾ ਇੱਕ ਦਾਣਾ ਨਹੀਂ ਖਾਧਾ ਤੇ ਸਰਕਾਰਾਂ ਉੱਥੇ ਦੀਆਂ ਉੱਥੇ ਨੇ, ਟਸ ਤੋਂ ਮਸ ਨਹੀਂ ਹੋ ਰਿਹਾ। ਰਾਜਨੀਤਿਕ ਜ਼ਰੂਰ ਇਸ ਮੋਰਚੇ ਨੂੰ ਲੈ ਕੇ ਹਰ ਇੱਕ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਕੋਈ ਵੀ ਪਾਰਟੀ ਇੱਥੇ ਆਪਣਾ ਫੁੱਲ ਸਮਰਥਨ ਦੇਣ ਦੇ ਲਈ ਨਹੀਂ ਪਹੁੰਚ। ਕਾਂਗਰਸ ਤੇ ਬੀਜੇਪੀ ਦਾ ਜਿਹੜਾ ਉੱਥੇ ਲੜਾਈ ਹੁੰਦੀ ਹੈ, ਉਸ ਦੇ ਵਿੱਚ ਬੀਜੇਪੀ ਦੇ ਕੁਝ ਕੁ ਲੀਡਰਾਂ ਨੂੰ ਮਾਮੂਲੀ ਸੱਟਾਂ ਲੱਗਦੀਆਂ ਨੇ, ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਆ ਗ੍ਰਹਿ ਮੰਤਰੀ ਤੇ ਹੋਰ ਵੱਡੇ ਲੀਡਰ ਜਿਹੜੇ ਆ ਉਹਨਾਂ ਨੂੰ ਪਹੁੰਚਦੇ ਨੇ। ਪਰ ਇੱਥੇ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਕਿਸਾਨ ਜਿਸ ਨੇ ਸਭ ਦਾ ਢਿੱਡ ਭਰਨਾ, ਅੰਨਦਾਤਾ ਜਿਸ ਨੂੰ ਕਿਹਾ ਜਾਂਦਾ, ਉਹ ਭੁੱਖਾ ਬੈਠਾ ਹੈ, ਉਸ ਨੂੰ ਮਿਲਣ ਦੇ ਲਈ ਅੱਜ ਉਹ ਸਰਕਾਰ ਦੇ ਕੋਲ ਟਾਈਮ ਹੈ ਨਹੀਂ। ਤਾਂ ਤੁਹਾਨੂੰ ਉਹ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਾਂ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਉਹ ਇਸੇ ਤਰ੍ਹਾਂ ਡਟੇ ਰਹਿਣਗੇ, ਸਰਕਾਰ ਦੇ ਅੱਗੇ ਈਨ ਨਹੀਂ ਮੰਨਣਗੇ, ਉਹ ਉਹਨਾਂ ਦੇ ਅੱਗੇ ਨਹੀਂ ਝੁਕਣਗੇ। ਕਿਸਾਨ ਜੋ ਕਾਫੀ ਸਮੇਂ ਤੋਂ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਡੱਲੇਵਾਲ ਸਾਹਿਬ ਵੀ ਮਰਨ ਵਰਤ ਤੇ ਨੇ। ਉਹਨਾਂ ਨੇ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਅੰਨ ਦਾ ਇੱਕ ਦਾਣਾ ਨਹੀਂ ਖਾਧਾ ਤੇ ਸਰਕਾਰਾਂ ਉੱਥੇ ਦੀਆਂ ਉੱਥੇ ਨੇ, ਟਸ ਤੋਂ ਮਸ ਨਹੀਂ ਹੋ ਰਿਹਾ। ਰਾਜਨੀਤਿਕ ਜ਼ਰੂਰ ਇਸ ਮੋਰਚੇ ਨੂੰ ਲੈ ਕੇ ਹਰ ਇੱਕ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਕੋਈ ਵੀ ਪਾਰਟੀ ਇੱਥੇ ਆਪਣਾ ਫੁੱਲ ਸਮਰਥਨ ਦੇਣ ਦੇ ਲਈ ਨਹੀਂ ਪਹੁੰਚ ਰਹੀ। ਹਾਲਾਂਕਿ ਲੀਡਰ ਜ਼ਰੂਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਿਤ ਹੁੰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਮਿਲਣ ਦੇ ਲਈ ਇੱਥੇ ਪਹੁੰਚ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ, ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਇਹਦਾ ਇਹ ਵੀ ਕਹਿਣਾ ਹੈ ਕਿ ਹਰ ਕਿਸੇ ਨੂੰ ਮਿਲਣ ਦਾ ਟਾਈਮ ਹੈ। ਜਦੋਂ ਬੀਤੇ ਦਿਨੀ ਕਾਂਗਰਸ ਤੇ ਬੀਜੇਪੀ ਦਾ ਜਿਹੜਾ ਉੱਥੇ ਲੜਾਈ ਹੁੰਦੀ ਹੈ, ਉਸ ਦੇ ਵਿੱਚ ਬੀਜੇਪੀ ਦੇ ਕੁਝ ਕੁ ਲੀਡਰਾਂ ਨੂੰ ਮਾਮੂਲੀ ਸੱਟਾਂ ਲੱਗਦੀਆਂ ਨੇ, ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਆ ਗ੍ਰਹਿ ਮੰਤਰੀ ਤੇ ਹੋਰ ਵੱਡੇ ਲੀਡਰ ਜਿਹੜੇ ਆ ਉਹਨਾਂ ਨੂੰ ਪਹੁੰਚਦੇ ਨੇ। ਪਰ ਇੱਥੇ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਕਿਸਾਨ ਜਿਸ ਨੇ ਸਭ ਦਾ ਢਿੱਡ ਭਰਨਾ, ਅੰਨਦਾਤਾ ਜਿਸ ਨੂੰ ਕਿਹਾ ਜਾਂਦਾ, ਉਹ ਭੁੱਖਾ ਬੈਠਾ ਹੈ, ਉਸ ਨੂੰ ਮਿਲਣ ਦੇ ਲਈ ਅੱਜ ਉਹ ਸਰਕਾਰ ਦੇ ਕੋਲ ਟਾਈਮ ਹੈ ਨਹੀਂ। ਤਾਂ ਤੁਹਾਨੂੰ ਉਹ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਡੱਲੇਵਾਲ ਸਾਹਿਬ ਜਿਹੜੇ ਆ ਮਰਨ ਵਰਤ ਤੇ ਬੈਠੇ ਆ। ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹਨਾਂ ਨੇ ਕੁਝ ਨਹੀਂ ਖਾਧਾ। ਉਹਨਾਂ ਦੇ ਲਈ ਇੱਕ ਜਿਹੜਾ ਸ਼ੀਸ਼ੇ ਵਾਲਾ ਰੂਮ ਤਿਆਰ ਕੀਤਾ ਗਿਆ, ਕਿਉਂਕਿ ਉਹਨਾਂ ਦੀ ਤਬੀਅਤ ਜਿਹੜੀ ਆ ਨਾਸਾਜ਼ ਨਜ਼ਰ ਆ ਰਹੀ ਆ। ਲਗਾਤਾਰ ਉਹਨਾਂ ਦੀ ਤਬੀਅਤ ਵਿਗੜਦੀ ਜਾ ਰਹੀ ਹੈ, ਕਿਉਂਕਿ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹਨਾਂ ਨੇ ਅੰਨ ਦਾ ਦਾਣਾ ਨਹੀਂ ਖਾਧਾ। ਇਸ ਕਰਕੇ ਉਹਨਾਂ ਨੂੰ ਕੋਈ ਇਨਫੈਕਸ਼ਨ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੂੰ ਇੱਥੇ ਰੱਖਿਆ ਗਿਆ ਤਾਂ ਕਿ ਇਨਫੈਕਸ਼ਨ ਨਾ ਹੋਵੇ। ਉਹਨਾਂ ਦੀ ਸਿਹਤ ਜਿਹੜੀ ਆ, ਪੂਰਾ ਖਿਆਲ ਜਿਹੜਾ ਉਹ ਰੱਖਿਆ ਜਾ ਰਿਹਾ। ਹਾਲਾਂਕਿ ਉਹ ਆਪਣੀ ਜਿਹੜੀ ਆ ਕਹਿ ਸਕਦੇ ਹਾਂ ਕਿ ਉਹਨਾਂ ਨੇ ਜ਼ਿੱਦ ਠਾਣੀ ਹੈ ਕਿ ਜੇ ਉਹਨਾਂ ਨੇ ਮਰਨ ਵਰਤ ਰੱਖਿਆ ਤਾਂ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਉਹ ਇਸੇ ਤਰ੍ਹਾਂ ਡਟੇ ਰਹਿਣਗੇ, ਸਰਕਾਰ ਦੇ ਅੱਗੇ ਈਨ ਨਹੀਂ ਮੰਨਣਗੇ, ਉਹ ਉਹਨਾਂ ਦੇ ਅੱਗੇ ਨਹੀਂ ਝੁਕਣਗੇ। ਤਾਂ ਕਿਸ ਤਰ੍ਹਾਂ ਦਾ ਸਮਾਂ ਰਹੇਗਾ ਅੱਜ, ਜੋ ਮਹਾਪੰਚਾਇਤ ਜਿਹੜੀ ਰੱਖੀ ਗਈ ਆ, ਉਸ ਦੇ ਵਿੱਚ ਕੀ ਫੈਸਲਾ ਹੋਵੇਗਾ, ਕਿ ਮਹਾਪੰਚਾਇਤਾਂ ਜਿਹੜੀਆਂ ਕਿਸਾਨਾਂ ਦਾ ਸਾਥ ਦੇਣਗੀਆਂ ਜਾਂ ਨਹੀਂ ਦੇਣਗੀਆਂ? ਹਾਲਾਂਕਿ ਐਸਕੇਐਮ ਦੀ ਜੇ ਗੱਲ ਕੀਤੀ ਜਾਵੇ, ਉਹ ਕਿਤੇ ਦੋਫਾੜ ਨਜ਼ਰ ਆਉਂਦੀ ਆ। ਉਹ ਇੱਕ ਪਾਸੇ ਉਹਨਾਂ ਨੇ ਅੱਜ ਇਕੱਠ ਰੱਖਿਆ ਤੇ ਇੱਕ ਅੱਜ khanauriborder ਤੇ ਇਕੱਠ ਆ। ਦੇਖਣਾ ਹੋਵੇਗਾ ਕਿ ਉਸ ਦਾ ਅਸਰ ਦੇਖਣ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ। ਪਰ ਕਿਤੇ ਨਾ ਕਿਤੇ ਸਰਕਾਰਾਂ ਇਹੀ ਚਾਹੁੰਦੀਆਂ ਸੀਗੀਆਂ ਕਿ ਕਿਸਾਨਾਂ ਦੇ ਵਿੱਚ ਫੁੱਟ ਪਵੇ, ਕਿਸਾਨਾਂ ਦੇ ਵਿੱਚ ਪਾੜ ਪਵੇ। ਪਰ ਕਿਸਾਨਾਂ ਨੂੰ, ਐਸਕੇਐਮ ਨੂੰ ਮੈਨੂੰ ਲੱਗਦਾ ਕਿ ਜੇ ਐਸਕੇਐਮ ਇਹਨਾਂ ਦਾ ਸਾਥ ਦੇਣਾ ਚਾਹੁੰਦੀ ਹੈ ਤਾਂ ਚਿੰਤਿਤ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਿਤ ਜ਼ਰੂਰ ਨਜ਼ਰ ਆ ਰਹੇ ਨੇ, ਪਰ ਸਾਥ ਦੇਣ ਨੂੰ ਤਿਆਰ ਨਹੀਂ ਨਜ਼ਰ ਨਹੀਂ ਆ ਰਹੇ। ਜੇ ਗੱਲ ਕੀਤੀ ਜਾਵੇ ਸਾਥ ਦੇਣ ਦੀ ਤਾਂ ਅਲੱਗ-ਅਲੱਗ ਟਿੱਪਣੀਆਂ ਜਿਹੜੀਆਂ ਨੇ ਰਾਜਨੀਤਿਕ ਲੀਡਰਾਂ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਵੱਡੇ ਜਿਹੜੇ ਲੀਡਰ ਨੇ ਐਸਕੇਐਮ ਦੇ, ਉਹਨਾਂ ਦੇ ਵੱਲੋਂ ਵੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀਆਂ ਮੀਟਿੰਗਾਂ ਜਿਹੜੀਆਂ ਉਹਨਾਂ ਦੇ ਵੱਲੋਂ ਕੀਤੀਆਂ ਜਾਣਗੀਆਂ, ਉਹਨਾਂ ਦੇ ਵਿੱਚ ਫੈਸਲਾ ਕੀ ਲੈਂਦੇ ਨੇ। ਪਰ ਫਿਲਹਾਲ ਸਾਡੇ ਨਾਲ ਜੁੜੇ ਰਹੋ ਹਰ ਅਪਡੇਟ ਦੇ ਲਈ। ਅੱਜ ਉਸ ਥਾਂ ਤੇ, ਉਸ ਜਗ੍ਹਾ ਤੇ ਖੜੇ ਆ ਜਿੱਥੇ ਡੱਲੇਵਾਲ ਸਾਹਿਬ ਆਪਣੇ ਮਰਨ ਵਰਤ ਤੇ ਅਟੁੱਟ ਨੇ ਤੇ ਉਹਨਾਂ ਨੇ ਕਿਹਾ ਕਿ ਉਹ ਉਦੋਂ ਤੱਕ ਮਰਨ ਵਰਤ ਤੋਂ ਨਹੀਂ ਉੱਠਣਗੇ, ਉਦੋਂ ਤੱਕ ਅੰਨ ਦਾ ਦਾਣਾ ਨਹੀਂ ਖਾਣਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਜੋ ਨੇ ਉਹ ਨਹੀਂ ਮੰਨੀਆਂ ਜਾਣਗੀਆਂ। ਤਾਂ ਅੰਨਦਾਤਾ ਜਿਸਨੇ ਢਿੱਡ ਭਰਨਾ, ਜੋ ਪੂਰੀ ਦੁਨੀਆ ਦਾ ਢਿੱਡ ਭਰਦਾ, ਉਹ ਅੱਜ ਭੁੱਖਾ ਹੈ ਤੇ ਅੱਜ ਸੱਦਾ ਦਿੱਤਾ ਗਿਆ ਸੀ। ਦੇਖਣਾ ਹੋਵੇਗਾ ਕਿ ਸੱਦੇ ਦਾ ਕਿੰਨਾ ਕੁ ਅਸਰ ਹੋਵੇਗਾ, ਕਿੰਨੇ ਕੁ ਲੋਕ ਜਿਹੜੇ ਆ ਨੌਜਵਾਨ ਕਿਸਾਨ ਇੱਥੇ ਪਹੁੰਚਣਗੇ।